ਸਤਿ ਸ਼੍ਰੀ ਅਕਾਲ ਜੀ। ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਬਜਟ ਆ ਉਹ 26 ਮਾਰਚ ਨੂੰ ਪੇਸ਼ ਕੀਤਾ ਜਾਣਾ, ਕਿਉਂਕਿ ਹਰ ਇੱਕ ਦੀ ਉਮੀਦ ਹੁੰਦੀ ਆ ਵੀ ਜਿਹੜੀ ਪੰਜਾਬ ਸਰਕਾਰ ਜਦੋਂ ਬਜਟ ਪੇਸ਼ ਕਰਦੀ ਆ ਤਾਂ ਲੋਕ ਪੱਖੀ ਉਹ ਬਜਟ ਕਹਿੰਦੇ ਜ਼ਰੂਰੀ ਹੋਣਾ ਹੁੰਦਾ। ਗੱਲਬਾਤ ਕਰਾਂਗੇ ਅਸੀਂ, ਕਿਉਂਕਿ ਜਿਹੜੇ ਨਾਭਾ ਇੰਡਸਟਰੀ ਆ, ਕੰਬਾਈਨ ਦੀ ਹੱਬ ਆ, ਬਹੁਤ ਕੰਬਾਈਨ ਇੰਡਸਟਰੀਆਂ ਵੱਲੋਂ ਜਿਹੜਾ ਰੁਜ਼ਗਾਰ ਆ ਜਿਹੜਾ ਨਾਭੇ ਦੇ ਵਿੱਚ ਦਿੱਤਾ ਹੋਇਆ, 40-50 ਹਜ਼ਾਰ ਨੌਜਵਾਨਾਂ ਜਿਹੜਾ ਨਾਭਾ ਭਾਦਸੋਂ ਦੇ ਵਿੱਚ ਕੰਬਾਈਨ ਇੰਡਸਟਰੀਆਂ ਵੱਲੋਂ ਜਿਹੜਾ ਰੁਜ਼ਗਾਰ ਆ ਉਹ ਦਿੱਤਾ ਗਿਆ, ਕਿਉਂਕਿ ਇੰਡਸਟਰੀਆਂ ਨੂੰ ਵੀ ਬਹੁਤ ਉਮੀਦਾਂ ਨੇ ਪੰਜਾਬ ਸਰਕਾਰ ਤੋਂ। ਗੱਲਬਾਤ ਕਰਾਂਗੇ ਜਿਸ ਤਰ੍ਹਾਂ ਕਿ ਮਲਕੀਤ ਕੰਬਾਈਨ ਨਾਭਾ ਤੋਂ ਚਰਨ ਸਿੰਘ ਜੀ ਨੇ, ਐਮਡੀ ਨੇ। ਐਮਡੀ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੇ ਦੂਸਰੇ ਪਾਸੇ ਸਾਡੇ ਨਾਲ ਬੈਠੇ ਨੇ ਹਰਦੇਵ ਕੰਬਾਈਨ ਤੋਂ ਪਾਖਰ ਸਿੰਘ ਜੀ ਨੇ, ਉਹ ਐਮਡੀ ਨੇ। ਪਾਖਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸਭ ਤੋਂ ਪਹਿਲਾਂ ਗੱਲਬਾਤ ਅਸੀਂ ਕਰਾਂਗੇ ਐਮਡੀ ਮਲਕੀਤ ਕੰਬਾਈਨ ਚਰਨ ਸਿੰਘ ਜੀ ਦੇ ਨਾਲ। ਚਰਨ ਸਿੰਘ ਜੀ, ਇਹ ਕਿੰਨੀਆਂ ਕੁ ਉਮੀਦਾਂ ਨੇ ਤੁਹਾਨੂੰ ਪੰਜਾਬ ਸਰਕਾਰ ਦੇ ਇਸ ਬਜਟ ਤੋਂ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਪੰਜਾਬ ਸਰਕਾਰ ਤੋਂ ਬਹੁਤ ਵੱਡੀ ਉਮੀਦ ਰੱਖਦੇ ਹਾਂ ਵੀ ਜਿਹੜੀ ਸਾਡੀ ਇੰਡਸਟਰੀ ਹੈ ਨਾਭਾ ਹੱਬ ਕੰਬਾਈਨ ਨਾਲ ਜਾਣੀ ਜਾਂਦੀ ਹੈ, ਇੱਥੇ ਬਹੁਤ ਹੀ ਲੋਕਾਂ ਨੂੰ ਰੁਜ਼ਗਾਰ ਦਿੱਤਾ ਹੋਇਆ। ਅਤੇ ਸਾਡੇ ਇੰਡਸਟਰੀ ਸਾਰਿਆਂ ਨਾਲੋਂ ਵੱਡੀ ਜਿਹੜੀ ਪ੍ਰੋਬਲਮ ਹੈ ਮਾਨ ਸਾਹਿਬ, ਉਹ ਹੈਗੀ ਬਿਜਲੀ ਦੇ ਬਿੱਲ ਦੀ। ਬਿਜਲੀ ਦੇ ਬਿੱਲ ਸਾਨੂੰ ਬਹੁਤ ਜ਼ਿਆਦਾ ਲੱਗਦੇ ਨੇ। ਛੋਟੀ ਇੰਡਸਟਰੀ ਨੂੰ ਛੋਟੇ ਬਿੱਲ ਲੱਗ ਰਹੇ ਨੇ, ਵੱਡੀਆਂ ਨੂੰ ਵੱਡੇ ਲੱਗ ਰਹੇ ਨੇ। ਅਸੀਂ ਪੰਜਾਬ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਵੀ ਕਿਸੇ ਵੀ ਤਰੀਕੇ ਬਿਜਲੀ ਦੇ ਉੱਪਰ ਕੰਟਰੋਲ ਕਰਕੇ ਇਹਦੇ ਰੇਟ ਨੂੰ ਕੰਟਰੋਲ ਕੀਤਾ ਜਾਵੇ, ਤਾਂ ਜੋ ਕਿ ਆਉਣ ਵਾਲੇ ਸਮੇਂ 'ਚ ਇਹ ਇੰਡਸਟਰੀਆਂ ਹੋਰ ਤਰੱਕੀ ਕਰ ਸਕਣ।
ਬਿਲਕੁਲ ਗੁਪਤਾ ਜੀ, ਜਿਸ ਤਰ੍ਹਾਂ ਕੋਈ ਨਵੀਂ ਕੋਈ ਇੰਡਸਟਰੀ ਲੱਗਦੀ ਆ, ਉਹਦੇ ਲਈ ਵੀ ਕੋਈ ਪੰਜਾਬ ਸਰਕਾਰ ਵੱਲੋਂ ਕੋਈ ਸਹੂਲਤ ਦਿੱਤੀ ਜਾਂਦੀ ਹੈ ਨਵੀਂ ਇੰਡਸਟਰੀ ਲਾਉਣ ਦੇ ਨਾਲ? ਜਿਸ ਤਰ੍ਹਾਂ ਕਿ ਤੁਸੀਂ 5-7 ਸਾਲ ਪਹਿਲਾਂ ਜਿਹੜੀ ਇੰਡਸਟਰੀ ਲਾਈ ਆ, ਕਿ ਤੁਹਾਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਦੇਖੋ ਜੀ, ਗੱਲ ਇਹ ਹੈ ਵੀ ਸਾਰਾ ਕੰਮ ਤਾਂ ਹੁਣ ਜਿਹੜੇ ਇੰਡਸਟਰੀ ਲਾਉਣੀ ਉਹਨੂੰ ਆਪ ਹੀ ਕਰਨਾ ਪੈਂਦਾ। ਸਰਕਾਰ ਦੇ ਜਿਹੜੇ ਨੁਮਾਇੰਦੇ ਰੱਖੇ ਹੋਏ ਨੇ, ਉਹਨਾਂ ਕੋਲੇ ਜਾ ਕੇ ਕੰਮ ਕਰਾਉਣੇ ਪੈਂਦੇ ਨੇ। ਇਹ ਨਹੀਂ ਹੈਗਾ ਵੀ ਕੋਈ ਵੀ ਕੰਮ ਤੁਹਾਡਾ ਘਰ ਬੈਠੇ ਹੋ ਜਾਊਗਾ।
ਬਿਲਕੁਲ, ਕਾਫੀ ਉਮੀਦਾਂ ਨੇ ਜਿਹੜੀਆਂ ਬਿਲਕੁਲ ਇਸ ਸਰਕਾਰ ਦੇ ਬਜਟ ਤੋਂ ਲੋਕਾਂ ਨੂੰ ਕਾਫੀ ਉਮੀਦਾਂ ਹੁੰਦੀਆਂ ਨੇ ਜੀ।
ਹਾਂਜੀ, ਸਾਨੂੰ ਬਹੁਤ ਉਮੀਦ ਹੈ ਪੰਜਾਬ ਸਰਕਾਰ ਤੋਂ, ਕਿਉਂਕਿ ਪੰਜਾਬ ਸਰਕਾਰ ਹੀ ਇੱਕ ਐਸੀ ਸਰਕਾਰ ਹੁੰਦੀ ਹੈ ਜਿਹੜੇ ਲੋਕਾਂ ਦਾ ਸਾਰਿਆਂ ਦਾ ਧਿਆਨ ਰੱਖਦੀ ਹੈ। ਅਸੀਂ ਤਾਂ ਇਹ ਬੇਨਤੀ ਕਰਾਂਗੇ, ਇਕੱਲਾ ਸਾਡੀ ਇੰਡਸਟਰੀ ਵੱਲ ਨਹੀਂ, ਛੋਟੇ ਲੋਕਾਂ ਵੱਲ ਵੀ ਸਰਕਾਰ ਧਿਆਨ ਦੇਵੇ। ਜੇ ਉਹ ਕਾਮਯਾਬ ਹੋਣਗੇ ਤਾਂ ਇੰਡਸਟਰੀਆਂ ਕਾਮਯਾਬ ਹੋਣਗੀਆਂ, ਇੰਡਸਟਰੀਆਂ ਕਾਮਯਾਬ ਹੋਣਗੀਆਂ ਤਾਂ ਸਰਕਾਰਾਂ ਕਾਮਯਾਬ ਹੋਣਗੀਆਂ।
ਬਿਲਕੁਲ, ਜਿਸ ਤਰ੍ਹਾਂ ਕਿ 25-26 ਦਾ ਬਜਟ ਆ ਜਿਹੜਾ 26 ਮਾਰਚ ਨੂੰ ਪੇਸ਼ ਹੋਣਾ, ਕੀ ਤੁਸੀਂ ਕੋਈ ਇੰਡਸਟਰੀਆਂ ਵੱਲੋਂ ਕੋਈ ਭੇਜਦੇ ਹੋ ਲਿਖਤੀ ਰੂਪ ਦੇ ਵਿੱਚ ਸਰਕਾਰ ਨੂੰ ਵੀ ਸਾਨੂੰ ਆਹ ਸਹੂਲਤਾਂ ਦੀ ਸਾਨੂੰ ਲੋੜ ਆ, ਅਸੀਂ ਇੰਨਾ ਟੈਕਸ ਆ ਜਿਹੜਾ ਪੰਜਾਬ ਸਰਕਾਰ ਨੂੰ ਮੁਹੱਈਆ ਕਰਵਾਉਂਦੇ ਹਾਂ?
ਦੇਖੋ, ਜਿਹੜੇ ਲੋਕਲ ਸਾਡੇ ਨੁਮਾਇੰਦੇ ਹੁੰਦੇ ਨੇ ਸਰਕਾਰ ਦੇ, ਅਸੀਂ ਸਮੇਂ-ਸਮੇਂ ਸਿਰ ਆਪਣੀਆਂ ਮੁਸ਼ਕਲਾਂ ਉਹਨਾਂ ਨੂੰ ਜ਼ਰੂਰ ਦੱਸਦੇ ਹਾਂ, ਉਹ ਫਿਰ ਗਾਹਾਂ ਉੱਪਰ ਪਹੁੰਚਾਉਂਦੇ ਨੇ ਅਤੇ ਸਰਕਾਰ ਉਹਦੇ ਉੱਪਰ ਧਿਆਨ ਵੀ ਦਿੰਦੀ ਹੈ। ਜਿੰਨਾ ਕੁ ਹੋ ਸਕਦਾ ਸਰਕਾਰਾਂ ਕਰਦੇ ਨੇ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਵੀ ਉਹ ਜਿਹੜੇ ਵੀ ਕੰਮ ਹੈਗੇ ਉਹਨਾਂ ਨੂੰ ਪਹਿਲ ਪਹਿਲ ਦੇ ਤੌਰ 'ਤੇ ਕੀਤਾ ਜਾਵੇ ਤਾਂ ਸਰਕਾਰ ਹੋਰ ਮਜ਼ਬੂਤ ਹੋਵੇਗੀ।
ਜਿਸ ਤਰ੍ਹਾਂ ਕਿ ਪੰਜਾਬ ਦੇ ਲੋਕਾਂ ਵੱਲੋਂ ਇਸ ਸਰਕਾਰ ਨੂੰ ਮੌਕਾ ਦਿੱਤਾ ਗਿਆ, ਬਹੁਤ ਉਮੀਦਾਂ ਸੀ। ਜਿਹੜੇ ਪਿਛਲੇ ਸਾਲ ਦੇ ਬਜਟ ਗਏ ਨੇ, ਦੋ ਬਜਟ ਗਏ ਨੇ, ਤੀਸਰਾ ਬਜਟ ਹੈ ਇਸ ਸਰਕਾਰ ਦਾ, ਇਹਨੂੰ ਕਿਸ ਤਰ੍ਹਾਂ, ਕਿੰਨੀ ਕੁ ਉਮੀਦ ਆ ਤੁਹਾਨੂੰ?
ਦੇਖੋ ਜੀ, ਗੱਲ ਇਹ ਹੈ ਵੀ ਇਕੱਲੀ ਸਾਨੂੰ ਨਹੀਂ, ਸਾਰੇ ਪੰਜਾਬ ਨੂੰ ਇਹ ਸਰਕਾਰ ਤੋਂ ਉਮੀਦ ਹੈ। ਅਤੇ ਦੇਖੋ, ਕੰਮ ਤਾਂ ਸਰਕਾਰਾਂ ਨੇ ਚਲਾਉਣੇ ਹੁੰਦੇ ਨੇ, ਕਰਨੇ ਹੁੰਦੇ ਨੇ। ਅਸੀਂ ਤਾਂ ਇੱਕ ਲੋਕਾਂ ਨੂੰ ਮੂਹਰੇ ਬੇਨਤੀ ਕਰ ਸਕਦੇ ਹਾਂ ਸਰਕਾਰ ਮੂਹਰੇ ਵੀ ਭਾਈ ਸਾਡੀ ਫਰਿਆਦ ਸੁਣੀ ਜਾਵੇ, ਇਕੱਲੀ ਸਾਡੀ ਨਹੀਂ ਸਾਰੇ ਪੰਜਾਬ ਦੀ ਫਰਿਆਦ ਸੁਣੀ ਜਾਵੇ, ਜਿਹਦੇ ਨਾਲ ਪੰਜਾਬ ਦੇ ਲੋਕ ਖੁਸ਼ਹਾਲ ਹੋ ਜਾਣ, ਸਰਕਾਰਾਂ ਖੁਸ਼ਹਾਲ ਹੋਣ ਅਤੇ ਜਿਹੜਾ ਆਉਣ ਵਾਲਾ ਭਵਿੱਖ ਹੈ ਬੱਚਿਆਂ ਦਾ ਉਹ ਸੁਹਾਵਣਾ ਹੋਵੇ।
ਬਿਲਕੁਲ, ਜਿਸ ਤਰ੍ਹਾਂ ਤੁਸੀਂ ਬਿਜਲੀ ਦੀ ਗੱਲ ਕੀਤੀ ਹੈ ਕਿ ਬਿਜਲੀ ਭਾਵੇਂ ਕਿ 600 ਯੂਨਿਟ ਪੰਜਾਬ ਸਰਕਾਰ ਵੱਲੋਂ ਮਾਫ ਕੀਤੀ ਗਈ ਹੈ, ਪਰ ਇੰਡਸਟਰੀ ਨੂੰ ਕੀ ਫਾਇਦਾ ਮਿਲਿਆ?
ਨਹੀਂ ਜੀ, ਇੰਡਸਟਰੀ ਦੇ ਨਾਲ ਕੋਈ ਫਾਇਦਾ ਨਹੀਂ ਮਿਲਿਆ। ਇਹ ਤਾਂ ਉਲਟਾ, ਬਲਕਿ ਜਿੱਥੇ ਤੱਕ ਮੇਰਾ ਅਨੁਮਾਨ ਹੈ, ਇੰਡਸਟਰੀਆਂ ਦੇ ਹੋਰ ਬੋਝ ਬਣਿਆ, ਕਿਉਂਕਿ ਸਰਕਾਰ ਕੋਈ ਵੀ ਆਵੇ ਪੱਲੇ ਤਾਂ ਕੋਈ ਦਿੰਦੀ ਨਹੀਂ, ਆਖਰਕਾਰ ਖਪਤਕਾਰਾਂ ਦੀ ਪੈਣਾ ਹੁੰਦਾ, ਵੱਡੇ ਖਪਤਕਾਰਾਂ ਦੇ ਵੱਧ ਪੈ ਜਾਂਦਾ, ਛੋਟਿਆਂ ਦੇ ਘੱਟ ਪੈ ਜਾਂਦਾ।
ਬਿਲਕੁਲ, ਜਾਣੀ ਵਜ਼ਨ ਸਾਰਾ ਇੰਡਸਟਰੀ ਦੇ ਪਿਆ, ਪੰਜਾਬ ਦੀ ਇੰਡਸਟਰੀ ਦੇ, ਬਿਲਕੁਲ, ਜਿਸ ਤਰ੍ਹਾਂ ਕਿ ਪੈਟਰੋਲ ਡੀਜ਼ਲ ਦੀ ਗੱਲ ਕਰੀਏ, ਕਿਉਂਕਿ ਪੈਟਰੋਲ ਡੀਜ਼ਲ ਵੀ ਜ਼ਰੂਰੀ ਹੈ ਇੰਡਸਟਰੀਆਂ ਦੇ ਵਿੱਚ, ਕਿਉਂਕਿ ਖਪਤ ਬਹੁਤ ਜ਼ਿਆਦਾ ਹੁੰਦੀ ਹੈ।
ਪੰਜਾਬ ਇੰਡਸਟਰੀ 'ਤੇ।
ਜਿਸ ਤਰ੍ਹਾਂ ਕਿ ਕਿਸਾਨ ਨੂੰ ਵੀ ਖਪਤ ਆ, ਤੁਹਾਨੂੰ ਵੀ ਕਾਫੀ ਲੋੜ ਪੈਂਦੀ ਹੋਊ ਡੀਜ਼ਲ ਪੈਟਰੋਲ ਦੀ, ਉਹ ਵੀ ਕਾਫੀ ਟੈਕਸ ਆ ਜਿਹੜਾ ਸਰਕਾਰ ਵੱਲੋਂ ਉਹ 'ਤੇ ਵੀ ਲਗਾਇਆ ਹੋਇਆ।
ਹਾਂਜੀ ਸਰ, ਅਸੀਂ ਇੱਕ ਕੰਬਾਈਨ ਨੂੰ 100 ਲੀਟਰ ਤੇਲ ਪਾ ਕੇ ਭੇਜਦੇ ਹਾਂ ਅਤੇ ਉਹਦੀ ਟੈਸਟਿੰਗ ਵਾਸਤੇ ਵੀ ਘੱਟੋ ਘੱਟ 25 ਤੋਂ 30 ਲੀਟਰ ਤੇਲ ਅਸੀਂ ਇੱਥੇ ਫੈਕਟਰੀ 'ਚ ਫੂਕ ਦਿੰਦੇ ਹਾਂ।
ਹੂੰ ਹੂੰ
ਇਸ ਕਰਕੇ ਸਾਡੀ ਜਿਹੜੀ ਕੰਬਾਈਨ ਇੰਡਸਟਰੀ ਹੈ, ਇਹਦੇ ਨਾਲ ਡੀਜ਼ਲ ਦਾ ਬਹੁਤ ਸਿੱਧਾ ਲਿੰਕ ਹੈ ਅਤੇ ਡੀਜ਼ਲ ਦੀ ਖਪਤ ਬਹੁਤ ਵੱਧ ਜਾਂਦੀ ਹੈ ਅਤੇ ਹੋ ਸਕੇ ਪੰਜਾਬ ਸਰਕਾਰ ਇਹਦੇ ਉੱਪਰ ਵੀ ਆਪਦੀ GST ਵਗੈਰਾ ਘਟਾਵੇ ਤਾਂ ਕਿ ਇੰਡਸਟਰੀ ਨੂੰ ਫਾਇਦਾ ਹੋ ਸਕੇ।
ਹੂੰ ਹੂੰ ਬਿਲਕੁਲ। ਲਾਸਟ ਸਵਾਲ ਆ ਗੁਪਤਾ ਜੀ, ਜਿਸ ਤਰ੍ਹਾਂ ਕਿ ਕੱਲ੍ਹ ਨੂੰ ਬਜਟ ਪੇਸ਼ ਹੋਣਾ ਸਰਕਾਰ ਦਾ, ਕਿਉਂਕਿ ਹਰ ਇੰਡਸਟਰੀ ਨੂੰ ਬਹੁਤ ਵੱਡੀ ਉਮੀਦ ਹੁੰਦੀ ਹੈ। ਦੇਖੋ, ਤੁਹਾਡੇ ਲਈ ਵੀ ਨੌਜਵਾਨ ਨੇ ਜਿਹੜੇ ਕੰਮ ਕਰ ਰਹੇ ਨੇ, ਤੁਸੀਂ ਬਹੁਤ ਨੌਜਵਾਨ ਨੂੰ ਰੁਜ਼ਗਾਰ ਆ ਜਿਹੜਾ ਨਾਭਾ ਦੇ ਵਿੱਚ ਦਿੱਤਾ ਹੋਇਆ, ਕਿ ਉਹਨਾਂ ਦੀਆਂ ਜੇ ਬਜਟ ਸਹੀ ਆਊਗਾ ਤਾਂ ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਹੀ ਤੁਸੀਂ ਵਾਧਾ ਕਰੋਗੇ?
ਦੇਖੋ ਜੀ ਮਾਨ ਸਾਹਿਬ, ਹਰ ਬੰਦੇ ਦੀ ਆਪਦੀ ਪ੍ਰੋਬਲਮ ਹੈ, ਸਾਡੀ ਆਪਦੀ ਪ੍ਰੋਬਲਮ ਹੈ, ਸ਼ੈਲ ਇੰਡਸਟਰੀ ਦੀ ਆਪਦੀ ਪ੍ਰੋਬਲਮ ਹੈ, ਜਿਹੜੇ ਵੀ ਫਰਨੀਚਰ ਵਾਲੇ ਨੇ ਉਹਨਾਂ ਦੀ ਆਪਦੀ ਹੈ।
ਹੂੰ ਹੂੰ
ਸਾਨੂੰ ਜਿਹੜੀ ਆਪਦੀ ਲੱਗੀ ਅਸੀਂ ਦੱਸ ਰਹੇ ਹਾਂ, ਬਾਕੀ ਜਦੋਂ ਕਿਸੇ ਹੋਰ ਤੋਂ ਵੀ ਤੁਸੀਂ ਪੁੱਛੋਗੇ ਉਹ ਆਪਦੀਆਂ ਪ੍ਰੋਬਲਮ ਦੱਸਣਗੇ ਅਤੇ ਸਰਕਾਰ ਨੇ ਇਹ ਮਸਲਾ ਹੱਲ ਕਰਨਾ ਹੁੰਦਾ।
ਹੂੰ ਹੂੰ
ਅਸੀਂ ਤਾਂ ਇਹੀ ਬੇਨਤੀ ਕਰਾਂਗੇ ਪੰਜਾਬ ਸਰਕਾਰ ਨੂੰ ਵੀ ਸਭ ਦੀਆਂ ਗੱਲਾਂ ਸੁਣ ਕੇ ਉਹਦੇ ਉੱਪਰ ਸਹੀ ਜੋ ਵੀ ਬਜਟ ਕੱਢਣਾ ਠੀਕ ਕਰਕੇ ਲਾ ਦਿਓ।
ਬਹੁਤ ਬਹੁਤ ਧੰਨਵਾਦ ਗੁਪਤਾ ਜੀ ਤੁਹਾਡਾ, ਪੱਖ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਬਹੁਤ।
ਜਿਸ ਤਰ੍ਹਾਂ ਕਿ ਗੱਲਬਾਤ ਜਿਹੜੀ ਪੰਜਾਬ ਸਰਕਾਰ ਦੇ ਬਜਟ ਦੇ ਪ੍ਰਤੀ ਕੀਤੀ ਆ, ਕਿਉਂਕਿ ਇੰਡਸਟਰੀਆਂ ਦੇ ਉੱਪਰ ਜਿਹੜਾ ਵਜ਼ਨ ਆ ਉਹ ਬਿਜਲੀ ਦਾ ਬਹੁਤ ਜ਼ਿਆਦਾ ਪਿਆ ਹੋਇਆ। ਜਿਹੜਾ ਪਹਿਲਾਂ 50,000 ਦਾ ਬਿੱਲ ਆਉਂਦਾ ਸੀ, ਉਹ ਅੱਜ ਲੱਖ ਦਾ ਆ ਰਿਹਾ। ਜਿਹੜਾ ਲੱਖ ਦਾ ਸੀ ਉਹ 2 ਲੱਖ ਦਾ ਆ ਰਿਹਾ। ਜਿਹੜਾ 2 ਲੱਖ ਦਾ ਸੀ ਉਹ 4 ਲੱਖ ਦਾ ਆ ਰਿਹਾ, ਕਿਉਂਕਿ ਦੁੱਗਣੇ ਬਿੱਲ ਨੇ ਜਿਹੜੇ ਇੰਡਸਟਰੀਆਂ ਦੇ ਉਹ ਹੋ ਚੱਲੇ ਨੇ। ਭਾਵੇਂ ਕਿ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ 600 ਯੂਨਿਟ ਜ਼ਰੂਰ ਮਾਫ ਕੀਤੀ ਗਈ ਆ। ਉਹ ਕਹਿੰਦੇ ਵਜ਼ਨ ਆ ਜਿਹੜਾ ਸਾਰਾ ਪੰਜਾਬ ਦੀ ਇੰਡਸਟਰੀ ਦੇ ਉੱਪਰ ਪਿਆ, ਪਰ ਇੰਡਸਟਰੀਆਂ ਸਭ ਤੋਂ ਵੱਧ ਟੈਕਸ ਦਿੰਦੀਆਂ ਨੇ ਸਰਕਾਰਾਂ ਨੂੰ। ਸਰਕਾਰਾਂ ਪਰ ਇੰਡਸਟਰੀਆਂ ਦੇ ਲਈ ਕੁਝ ਨਹੀਂ ਸੋਚਦੀਆਂ। ਧੰਨਵਾਦ ਜੀ ਤੁਹਾਡਾ ਬਹੁਤ।